ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਡਾਕਟਰ ਜਿਹੜਾ ਡਾਕਟਰ ਆ ਹਨਾ, ਤੇ ਸਾਡੇ ਨਾਲ ਉੱਥੇ ਰਿਹਾ ਏ, ਸਵਾ ਸਾਲ ਦਿੱਲੀ ਬੈਠੇ ਰਹੇ ਵੀ ਸੜਕਾਂ ਤੇ ਬੈਠਾ ਰਿਹਾ, ਤੇ ਜਾਂ ਤੇ ਫਿਰ ਉਦੋਂ ਅਕਲ ਦੀ ਦਵਾਈ ਲੈ ਕੇ ਗਏ ਸੀਗੇ। ਸੀਨੀਅਰ ਜਿਹੜਾ ਕੈਬਨਿਟ ਮਿਨਿਸਟਰ ਆ ਉਹ ਕਿਸਾਨਾਂ ਨੂੰ ਕਹੇ ਵੀ ਤੁਸੀਂ ਆਣ ਕੇ ਮੇਰੇ ਕੋਲ ਅਕਲ ਦੀ ਦਵਾ ਲਓ, ਫਿਰ ਅੱਗੋਂ ਜੇ ਕਿਸਾਨ ਇਹ ਕਹਿਣ ਵੀ ਸਾਡੇ ਤਾਂ ਅਕਲ ਹੈਗੀ ਏ, ਤੁਹਾਨੂੰ ਨਹੀਂ ਹੈਗੀ।
ਤੇ ਇੱਕ ਨੌਜਵਾਨ ਕਹਿੰਦਾ ਕਿ ਮੈਨੂੰ ਅਠਾਰਾਂ ਦਿਨ ਹੋ ਗਏ, ਕਹਿੰਦਾ ਤੂੰ ਅਠਾਰਾਂ ਦਿਨ ਵਾਲਾ ਮੈਨੂੰ ਸਿਖਾ ਰਿਹਾ ਕਿ ਮੈਂ ਬਾਰਾਂ ਬਾਰਾਂ ਮਹੀਨੇ ਰਹਿ ਕੇ ਆਇਆ। ਪੰਜਾਬ ਦਾ ਨੁਕਸਾਨ ਹੋ ਰਿਹਾ ਜੀ, ਸੜਕਾਂ ਰੋਕਦੇ ਹੋ, ਪੰਜਾਬ ਦਾ ਨੁਕਸਾਨ ਹੋ ਰਿਹਾ, ਪੰਜਾਬ ਨੂੰ ਪਿੱਛੇ ਕਰਨ ਤੇ ਲੱਗੇ ਹੋਏ ਆ, ਜੇ ਸੜਕਾਂ ਰੋਕਦੇ ਹੋ ਨੁਕਸਾਨ ਹੁੰਦਾ।
ਜਦੋਂ ਇਹ ਸੜਕਾਂ ਰੋਕਦੇ ਸੀ ਉਦੋਂ ਨੁਕਸਾਨ ਨਹੀਂ ਹੁੰਦਾ। ਸ਼ਾਂਤਮਈ ਤੇਰਾਂ ਮਹੀਨੇ ਸ਼ਾਂਤਮਈ ਬੈਠੇ ਰਿਹਾ, ਪੀਸਫੁਲ ਅੰਦੋਲਨ ਚੱਲਿਆ। ਦੇਸ਼ ਦਾ ਤਾਕਤਵਰ ਰਾਜਾ ਮੋਦੀ, ਇਹੋ ਜਿਹੀ ਗੱਲ ਉਹਨੇ ਵੀ ਨਹੀਂ ਸੀ ਕਹੀ ਵੀ ਇਹਨਾਂ ਨੂੰ ਜੇ ਉਹ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਸ਼ਾਇਦ ਉਹ ਵੀ ਸੋਚਦਾ।
ਪੰਜਾਬ ਦੇ ਸਿਹਤ ਮੰਤਰੀ ਦਾ ਬਿਆਨ ਬੜੀ ਚਰਚਾ ਦੇ ਵਿੱਚ ਬਣਿਆ ਹੋਇਆ, ਜਦੋਂ ਕੱਲ ਪੰਜਾਬ ਦੇ ਸਿਹਤ ਮੰਤਰੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਲਗਾਤਾਰ ਪਿੰਡਾਂ ਦੇ ਵਿੱਚ ਕਰ ਰਹੇ ਨੇ, ਤਾਂ ਉਸ ਦੌਰਾਨ ਉਹਨਾਂ ਦਾ ਕਿਸਾਨ ਘਿਰਾਓ ਕਰਦੇ ਨੇ। ਘਿਰਾਓ ਦੇ ਦੌਰਾਨ ਕਿਸਾਨ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪੰਜਾਬ ਦੇ ਸਿਹਤ ਮੰਤਰੀ ਜਦੋਂ ਸਵਾਲਾਂ ਦੇ ਜਵਾਬ ਦਿੰਦੇ ਹੋਏ ਤਲਖੀ ਦੇ ਵਿੱਚ ਵੀ ਆ ਜਾਂਦੇ ਨੇ, ਕਿਉਂਕਿ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੁਰਦਾਬਾਦ ਸਰਕਾਰ ਦੇ ਜਿਹੜੇ ਨੇ ਉਹ ਨਾਅਰੇ ਲਗਾਏ ਜਾ ਰਹੇ ਸੀ, ਉਸ ਨੂੰ ਲੈ ਕੇ ਤਲਖੀ ਵੀ ਆਉਂਦੀ ਹੈ ਔਰ ਤਲਖੀ ਤਲਖੀ ਦੇ ਵਿੱਚ ਇਹ ਵੀ ਬਿਆਨ ਦੇ ਜਾਂਦੇ ਨੇ ਕਿ ਅਕਲ ਦੀ ਦਵਾਈ ਲਓ ਕਿਸਾਨ ਸਾਹਿਬ। ਇਹ ਸਿੱਧੇ ਤੌਰ ਦੇ ਉੱਪਰ ਸਵਾਲ ਜ਼ਰੂਰ ਕਿਤੇ ਨਾ ਕਿਤੇ ਖੜੇ ਹੋ ਰਹੇ ਨੇ। Buta Singh Shadipur ਸਾਡਾ ਮੌਜੂਦ ਨੇ, ਐਸਕੇਐਮ ਦੇ ਆਗੂ ਵੀ ਨੇ ਔਰ ਸੀਨੀਅਰ ਲੀਡਰ ਵੀ ਨੇ ਆਪਣੀ ਪਾਰਟੀ ਦੇ ਔਰ ਪ੍ਰਧਾਨ ਨੇ। ਸ਼ਾਦੀਪੁਰ ਸਾਹਿਬ, ਪਹਿਲੇ ਇਸ ਬਿਆਨ ਨੂੰ ਕਿਵੇਂ ਵੇਖ ਰਹੇ ਹੋ ਜੀ, ਅਕਲ ਦੀ ਦਵਾਈ ਲੈਣ ਵਾਲੇ?
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਡਾਕਟਰ ਜਿਹੜਾ ਡਾਕਟਰ ਆ ਹਨਾ, ਤੇ ਸਾਡੇ ਨਾਲ ਉੱਥੇ ਰਿਹਾ ਏ, ਸਵਾ ਸਾਲ ਦਿੱਲੀ ਬੈਠੇ ਰਹੇ ਵੀ ਸੜਕਾਂ ਤੇ ਬੈਠਾ ਰਿਹਾ, ਤੇ ਜਾਂ ਤੇ ਫਿਰ ਉਦੋਂ ਅਕਲ ਦੀ ਦਵਾਈ ਲੈ ਕੇ ਗਏ ਸੀਗੇ। ਮੈਨੂੰ ਕੀ ਕਹਾਂ, ਸੀਨੀਅਰ ਮੰਤਰੀ ਏ, ਸਾਡੇ ਨਾਲ ਉੱਥੇ ਤੇਰਾਂ ਮਹੀਨੇ ਦਿੱਲੀ ਬੈਠਾ ਰਿਹਾ, ਤੇ ਅੱਜ ਇਹ ਕਿਸਾਨ ਜਿਹੜੇ ਨੇ, ਕਿਸਾਨ ਆਪਣੀ ਲੜਾਈ ਲੜਦੇ ਪਏ ਨੇ ਤੇ ਪਿੰਡਾਂ 'ਚ ਗਿਆ ਨੂੰ ਸਵਾਲ ਹੀ ਪੁੱਛਦੇ ਨੇ, ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਕੋਈ ਗੋਲੀ ਥੋੜਾ ਮਾਰਦੇ ਨੇ ਇਹਨਾਂ ਨੂੰ। ਉਹ ਇਹੀ ਗੱਲ ਕਹਿੰਦੇ ਨੇ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ ਤੁਸੀਂ। ਸਵਾਲ ਉਹ ਕੀ ਕਰਦੇ ਹੋਣਗੇ? ਆਹੀ ਕਰਦੇ ਹੋਣਗੇ ਟਰਾਲੀਆਂ ਚੱਕਦੀਆਂ, ਸਾਡੇ ਤੁਸੀਂ ਗੱਲ ਨਹੀਂ ਮੰਨਦੇ, ਸਾਡਾ ਅੰਦੋਲਨ ਜਿਹੜਾ ਜਿਹੜੇ ਕਿਸਾਨ ਬੈਠੇ ਸੀ ਉਹਨਾਂ ਦਾ ਨੁਕਸਾਨ ਕਰਤਾ, ਚੋਰੀ ਹੋ ਗਈ, ਮਤਲਬ ਇਹੋ ਜਿਹੇ ਸਵਾਲ ਨੇ। ਤੇ ਇਹੋ ਜਿਹੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਇੱਕ ਸੀਨੀਅਰ ਜਿਹੜਾ ਕੈਬਨਿਟ ਮਿਨਿਸਟਰ ਹੈ ਉਹ ਕਿਸਾਨਾਂ ਨੂੰ ਕਹੇ ਵੀ ਤੁਸੀਂ ਆਣ ਕੇ ਮੇਰੇ ਕੋਲ ਅਕਲ ਦੀ ਦਵਾ ਲਓ, ਫਿਰ ਅੱਗੋਂ ਜੇ ਕਿਸਾਨ ਇਹ ਕਹਿਣ ਵੀ ਸਾਡੇ ਤਾਂ ਅਕਲ ਹੈਗੀ ਏ, ਤੁਹਾਨੂੰ ਨਹੀਂ ਹੈਗੀ, ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਅਸੀਂ ਦਵਾਈ ਦੇਵਾਂਗੇ ਤੇ ਤਾਂ ਤੁਸੀਂ ਠੀਕ ਹੋ। ਫਿਰ ਇਹ ਸਵਾਲ ਅੱਗੋਂ ਸੁਣਨਾ ਨੇ ਨਾ ਜਵਾਬ ਉਹਨਾਂ ਦਾ ਗਲਤ ਹੈ ਬਿਲਕੁਲ ਹੀ ਇਹਦਾ।
ਸ਼ਾਦੀਪੁਰ ਸਾਹਿਬ, ਕਿਵੇਂ ਵੇਖਿਆ ਜਾਏ ਜਦੋਂ ਜਦੋਂ ਨੌਜਵਾਨ ਸਵਾਲ ਕਰ ਰਹੇ, ਨੌਜਵਾਨ ਇਹ ਕਹਿੰਦੇ ਨੇ ਕਿ ਆਪਣੇ ਹਲਕੇ ਦੇ ਸਵਾਲ, ਆਪਣੀ ਖੇਤੀ ਦੇ ਸਵਾਲ, ਆਪਣੀ ਕਿਸਾਨੀ ਦੇ ਸਵਾਲ ਕਰ ਰਹੇ ਨੇ, ਤਾਂ ਉਸ ਦੌਰਾਨ ਉਹ ਇਹ ਵੀ ਪੁੱਛਦੇ ਨੇ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਮੋਰਚੇ ਦੇ ਵਿੱਚ ਜਾਂਦੇ? ਤੇ ਇੱਕ ਨੌਜਵਾਨ ਕਹਿੰਦਾ ਕਿ ਮੈਨੂੰ ਅਠਾਰਾਂ ਦਿਨ ਹੋ ਗਏ, ਕਹਿੰਦਾ ਤੂੰ ਅਠਾਰਾਂ ਦਿਨ ਵਾਲਾ ਮੈਨੂੰ ਸਿਖਾ ਰਿਹਾ ਕਿ ਮੈਂ ਬਾਰਾਂ ਬਾਰਾਂ ਮਹੀਨੇ ਰਹਿ ਕੇ ਆਇਆ।
ਨਹੀਂ ਨਹੀਂ, ਇਹ ਗੱਲ ਨਹੀਂ ਹੁੰਦੀ ਕੋਈ ਅਠਾਰਾਂ ਦਿਨ ਗਿਆ, ਹੋ ਸਕਦਾ ਉਹ ਅਠਾਰਾਂ ਦਿਨ ਗਿਆ, ਉਹਦਾ ਪਰਿਵਾਰ ਕਦੋਂ ਦਾ ਬੈਠਾ ਹੈ, ਉਹਦਾ ਪਰਿਵਾਰ ਕਦੋਂ ਦਾ ਲੜਾਈ ਲੜਦਾ ਪਿਆ। ਪਰਿਵਾਰਾਂ ਕੋਲ ਹੀ ਸਿੱਖਿਆ ਜਾਂਦਾ ਹੁੰਦਾ ਅੱਗੇ ਵੀ ਜਾ ਕੇ। ਜੇ ਉਹ ਅਠਾਰਾਂ ਸਾਲ, ਮੈਨੂੰ ਨਹੀਂ ਪਤਾ ਅਠਾਰਾਂ ਦਿਨ ਹੋ ਗਏ ਨੇ, ਕਿੰਨੇ ਦਿਨ ਹੋਣੇ, ਕਿਹੜਾ ਸੀਗਾ ਉਹ ਕਿਸਾਨ ਆਗੂ, ਪਰ ਇਹ ਗਲਤ ਹੈ ਸਾਰਾ ਕੁਲ। ਜੋ ਇਹਨੇ ਇਹ ਗੱਲ ਕਹੀ ਹੈ ਸਭ ਤੋਂ ਨਿੰਦਣਯੋਗ ਗੱਲ ਹੈ। ਸਾਨੂੰ ਆਸ ਨਹੀਂ ਸੀ ਇਹ ਡਾਕਟਰ ਬਲਵੀਰ ਤੋਂ, ਅਸੀਂ ਇਹਨੂੰ ਸਮਝਦੇ ਹਾਂ ਸਿਆਣਾ, ਬਹੁਤੇ ਮਿਨਿਸਟਰਾਂ ਨਾਲੋਂ ਸਮਝਦਾ ਵੀ ਇਹ ਕਈ ਇਹਨਾਂ ਦੇ ਆਗੂ ਇਹੋ ਜਿਹੀ ਗੱਲ ਕਰ ਜਾਂਦੇ ਨੇ ਜਿਹੜੀ ਗੱਲ ਉਹ ਕਿਸੇ ਦੇ ਮਨ ਨੂੰ ਭਾਉਂਦੀ ਨਹੀਂ।
ਉਹ ਕਹਿੰਦੇ ਪੰਜਾਬ ਦਾ ਨੁਕਸਾਨ ਹੋ ਰਿਹਾ ਜੀ, ਸੜਕਾਂ ਰੋਕਦੇ ਹੋ, ਪੰਜਾਬ ਦਾ ਨੁਕਸਾਨ ਹੋ ਰਿਹਾ, ਪੰਜਾਬ ਨੂੰ ਪਿੱਛੇ ਕਰਨ ਤੇ ਲੱਗੇ ਹੋਏ ਆ, ਜੇ ਸੜਕਾਂ ਰੋਕਦੇ ਹੋ ਨੁਕਸਾਨ ਹੁੰਦਾ।
ਜਦੋਂ ਇਹ ਸੜਕਾਂ ਰੋਕਦੇ ਸੀ ਉਦੋਂ ਨੁਕਸਾਨ ਨਹੀਂ ਹੁੰਦਾ। ਇਹ ਕਿੱਥੋਂ ਨਿਕਲੇ ਨੇ? ਇਹ ਧਰਨਿਆਂ ਚੋਂ ਨਿਕਲੇ ਨੇ ਸਾਰੇ, ਇਹ ਧਰਨਿਆਂ ਦੇ ਵਿੱਚੋਂ ਨਿਕਲ ਕੇ ਹੀ ਆਏ ਨੇ ਦਮਨ ਇੱਥੇ। ਤੇ ਅੱਜ ਇਹ ਲੋਕਾਂ ਨੂੰ ਇਹ ਗੱਲ ਸਿਖਾਉਣ ਲੱਗ ਪਏ ਨੇ ਵੀ ਧਰਨੇ ਨਹੀਂ ਲਾਉਣੇ ਜੀ, ਧਰਨਿਆਂ ਦੇ ਵਿੱਚ ਨੁਕਸਾਨ ਹੋ ਰਿਹਾ। ਬਿਲਕੁਲ ਨੁਕਸਾਨ ਨਹੀਂ ਕਰਦੇ ਕਿਸਾਨ, ਬਿਲਕੁਲ ਕਿਸਾਨ ਨੁਕਸਾਨ ਨਹੀਂ ਕਰਦੇ ਕਿਸੇ ਦਾ। ਕਿਸਾਨ ਆਪਣੀਆਂ ਮੰਗਾਂ ਮੰਨਦੇ ਨੇ, ਉਹਨਾਂ ਦਾ ਪ੍ਰੋਗਰਾਮ ਦਿੱਲੀ ਜਾਣ ਦਾ ਸੀ। ਅਸੀਂ ਕਦੀ ਵੀ ਨਹੀਂ ਸੜਕਾਂ ਰੋਕਦੇ, ਸੜਕਾਂ ਰੋਕਦੀਆਂ ਨੇ ਸਰਕਾਰਾਂ। ਜੇ ਉਹ ਦਿੱਲੀ ਜਾਊ ਸਨ, ਬੇਸ਼ੱਕ ਦੂਜੇ ਗਰੁੱਪ ਸੀਗੇ ਦੋਵੇਂ, ਉਹ ਦਿੱਲੀ ਜਾਊ ਸੀਗੇ, ਦਿੱਲੀ ਜਾਂਦੇ ਨੂੰ ਸਰਕਾਰਾਂ ਨੇ ਰਾਹ 'ਚ ਰੋਕ ਲਿਆ ਇਹਨਾਂ ਨੇ। ਜੇ ਰਾਹ 'ਚ ਰੋਕਿਆ ਤਾਂ ਉੱਥੇ ਹੀ ਬਹਿ ਗਏ ਵੀ ਸਾਨੂੰ ਅੱਗੇ ਜਾਣ ਦਿਓ, ਸਾਡਾ ਮਸਲਾ ਸਾਰਾ ਦਿੱਲੀ ਨਾਲ ਹੈ, ਅਸੀਂ ਦਿੱਲੀ ਜਾਣਾ। ਇਹਨਾਂ ਨੇ ਡੱਕ ਲਿਆ, ਉਹਨਾਂ ਨੇ ਰੋਕੀਆਂ ਨਹੀਂ ਸੀ ਸੜਕਾਂ, ਸੜਕਾਂ ਇਹਨਾਂ ਨੇ ਰੋਕੀਆਂ ਸਨ ਤੇ ਕਿਸਾਨਾਂ ਨੂੰ ਮਜਬੂਰਨ ਉੱਥੇ ਬਹਿਣਾ ਪਿਆ। ਇਹ ਬਿਆਨ ਹੈ ਜਿਹੜਾ ਇਹਦਾ ਸਾਡੇ ਕੈਬਨਿਟ ਮਿਨਿਸਟਰ ਦਾ, ਇਹ ਨਿੰਦਣਯੋਗ ਹੈ। ਇਹਦੀ ਅਸੀਂ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਕਿਸਾਨਾਂ ਤੋਂ ਬਲਵੀਰ ਡਾਕਟਰ ਨੂੰ ਮਾਫੀ ਮੰਗਣੀ ਚਾਹੀਦੀ ਵੀ ਮੈਂ ਗਲਤੀ ਕਰ ਬੈਠਾ।
ਵਜ੍ਹਾ ਕੀ ਲੱਗਦੀ ਹੈ ਅਜਿਹੀ ਸਟੇਟਮੈਂਟ ਦੇਣ ਦੀ, ਜਦੋਂ ਤੁਸੀਂ ਕਹਿੰਦੇ ਹੋ ਕਿ ਸਾਡੇ ਨਾਲ ਮੋਰਚੇ ਦੇ ਵਿੱਚ ਬੈਠਦੇ ਸੀ ਤਾਂ ਮੋਰਚੇ ਨੂੰ ਭਲੇ ਭਾਤੀ ਜਾਣਦੇ ਹੋਣੇ ਕਿ ਕਿਵੇਂ ਦਾ ਮੋਰਚਾ ਸੀਗਾ, ਕਿਵੇਂ ਉਹ ਮੋਰਚਾ ਚੱਲਦਾ ਸੀਗਾ, ਇਸ ਦੇ ਬਿ- ਬਿਆਨ ਦਾ ਰੀਜ਼ਨ ਕੀ ਹੈ ਪਿੱਛੇ?
ਸ਼ਾਂਤਮਈ ਤੇਰਾਂ ਮਹੀਨੇ ਸ਼ਾਂਤਮਈ ਬੈਠੇ ਰਿਹਾ, ਪੀਸਫੁਲ ਅੰਦੋਲਨ ਚੱਲਿਆ। ਦੇਸ਼ ਦਾ ਤਾਕਤਵਰ ਰਾਜਾ ਮੋਦੀ, ਇਹੋ ਜਿਹੀ ਗੱਲ ਉਹਨੇ ਵੀ ਨਹੀਂ ਸੀ ਕਹੀ ਵੀ ਇਹਨਾਂ ਨੂੰ ਜੇ ਉਹ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਸ਼ਾਇਦ ਉਹ ਵੀ ਸੋਚਦਾ, ਕਿਉਂਕਿ ਤੇਰਾਂ ਮਹੀਨਿਆਂ ਦੇ ਅੰਦਰ ਕਿਸੇ ਨੇ ਕਿਸੇ ਦੇ ਫੁੱਲ ਨਹੀਂ ਲਾਇਆ, ਕਿਸੇ ਦਾ ਨੁਕਸਾਨ ਨਹੀਂ ਕੀਤਾ। ਆਰਾਮ ਨਾਲ ਸ਼ਾਂਤਮਈ ਢੰਗ ਨਾਲ ਕਿਸਾਨ ਉੱਥੇ ਆਪਣੀਆਂ ਮੰਗਾਂ ਦੇ ਹੱਕ ਵਿੱਚ ਬਹਿ ਕੇ ਲੜਾਈ ਲੜਦੇ ਰਹੇ ਨੇ ਤੇ ਉਹ ਤਾਕਤਵਰ ਰਾਜੇ ਨੂੰ ਹਰਾ ਕੇ ਉਹ ਕਾਨੂੰਨ ਵਾਪਸ ਕਰਾ ਕੇ ਫਿਰ ਉੱਥੋਂ ਵਾਪਸ ਆਏ ਸੀ। ਤੇ ਇਹ ਅੱਜ ਕਿਵੇਂ ਇਹ ਗੱਲ ਕਹਿ ਰਿਹਾ ਦੇਸ਼ ਆਪਣਾ ਸਾਡੇ ਸਟੇਟ ਦਾ ਆਗੂ ਮਿਨਿਸਟਰ, ਤੇ ਫਿਰ ਮਹਿਕਮਾ ਕਿਹੜਾ ਉਹਨਾਂ ਕੋਲ? ਮਹਿਕਮਾ ਕਿਹੜਾ? ਸਿਹਤ। ਲੋਕਾਂ ਦੀ ਸਿਹਤ ਦਾ ਧਿਆਨ ਰੱਖਦਾ, ਆਪਣੀ ਉਹ ਸਿਹਤ ਵਿਗਾੜੀ ਫਿਰਦੇ ਨੇ ਉਹ। ਇਹ ਗਲਤ ਗੱਲ ਹੈ ਬਿਲਕੁਲ, ਉਹਨਾਂ ਨੂੰ ਥੋੜਾ ਜਿਹਾ ਸੰਤੁਸ਼ਟ ਹੋਣਾ ਚਾਹੀਦਾ ਤੇ ਇਹੋ ਜਿਹੇ ਜਿਹੜੇ ਬਿਆਨ ਨੇ ਉਹ ਦੇਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਹੈ, ਗੁਰੇਜ਼ ਕਰਨਾ ਚਾਹੀਦਾ। ਇਹੋ ਜਿਹੇ ਬਿਆਨਾਂ ਦੇ ਨਾਲ ਭੰਬਲ ਭੂਸੇ ਖੜੇ ਹੋ ਜਾਂਦੇ ਨੇ, ਫਿਰ ਇਹ ਕਹਿਣਗੇ ਕਿ ਕਿਸਾਨ ਸੜਕਾਂ ਰੋਕਦੇ ਨੇ, ਕਿਸਾਨ ਧਰਨੇ ਮਾਰਦੇ ਨੇ, ਸਾਨੂੰ ਘੇਰਦੇ ਨੇ। ਉਹ ਇਦੋਂ ਵੱਧ ਜੂਗਾ ਨਾ ਪ੍ਰੋਗਰਾਮ, ਜਦੋਂ ਤਲਖ ਤਲਖਬਾਜੀ ਹੋਵੇਗੀ ਤਾਂ ਫਿਰ ਆਪੇ ਉਦੋਂ ਵਧੇਗਾ ਹੋਰ ਧਰਨਿਆਂ ਦਾ ਪ੍ਰੋਗਰਾਮ। ਇਸ ਕਰਕੇ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ, ਡਾਕਟਰ ਸਾਹਿਬ ਤੁਸੀਂ ਬੜੇ ਸੂਝਵਾਨ, ਅਸੀਂ ਤੁਹਾਨੂੰ ਬਹੁਤੇ ਆਗੂਆਂ ਨਾਲੋਂ ਸੂਝਵਾਨ ਸਮਝਦੇ ਹਾਂ, ਕਿਉਂਕਿ ਤੁਹਾਡੇ ਕਦੀ ਖਾਸ ਇਹੋ ਜਿਹੇ ਬਿਆਨ ਨਹੀਂ ਆਏ, ਪਰ ਜਦੋਂ ਤੁਸੀਂ ਬਿਆਨ ਦਿੱਤਾ ਕਿਸਾਨਾਂ ਦੇ ਖਿਲਾਫ ਤੇ ਡੰਡ ਹੀ ਲਾ ਕੇ ਰੱਖ ਦਿੱਤੀ ਜਾਵੇ।
ਬਹੁਤ ਧੰਨਵਾਦ। ਤੇ ਬਿਲਕੁਲ Buta Singh Shadipur ਸਾਡੇ ਨਾਲ ਮੌਜੂਦ ਸੀ ਔਰ ਸਿੱਧੇ ਤੌਰ ਦੇ ਉੱਪਰ ਸਿੱਧੇ ਲਫ਼ਜ਼ਾਂ ਦੇ ਉੱਪਰ ਕਹਿ ਰਹੇ ਨੇ ਜਾਂ ਸਿੱਧੇ ਲਫ਼ਜ਼ਾਂ ਦੇ ਨਾਲ ਕਹਿ ਰਹੇ ਨੇ ਕਿ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਸਿਹਤ ਮੰਤਰੀ ਨੂੰ ਜਿਹੋ ਜਿਹਾ ਬਿਆਨ ਕਿਸਾਨਾਂ ਨੂੰ ਲੈ ਕੇ ਦਿੱਤਾ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।